ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਬਿਕਰਮਜੀਤ ਸਿੰਘ Vicky Kabaddi Coach. ਅੱਜ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ ਕਿ ਕੁਝ ਦਿਨ ਪਹਿਲਾਂ, ਲਗਭਗ ਅਸੀਂ ਵੀਹ ਪੱਚੀ ਦਿਨ ਪਹਿਲਾਂ ਅਸੀਂ ਦੁਬਾਰਾ ਫਿਰ ਗਰਾਊਂਡਾਂ 'ਚ ਵਾਪਸੀ ਕੀਤੀ ਆ ਅਤੇ ਸੱਚ ਜਾਣਿਓ, ਉਮੀਦ ਤੋਂ ਕਿਤੇ ਜ਼ਿਆਦਾ ਮੈਨੂੰ ਜਿਹੜਾ ਵਾ ਉਹ ਰਿਸਪੌਂਸ ਮਿਲਿਆ ਕਿ ਇੰਨਾ ਜ਼ਿਆਦਾ ਪਿਆਰ ਮੈਨੂੰ ਵਿਦੇਸ਼ਾਂ ਤੋਂ ਵੀ, ਬਾਹਰਲੀਆਂ ਕੰਟਰੀਆਂ ਤੋਂ ਵੀ ਜਿਹੜੇ ਪਲੇਅਰ ਮੇਰੇ ਕੋਲ ਖੇਡ ਕੇ ਗਏ ਆ ਜਾਂ ਜਿਹੜੇ ਪਲੇਅਰ ਮੇਰੇ ਨਾਲ ਖੇਡਦੇ ਰਹੇ ਆ, ਉਹਨਾਂ ਵੱਲੋਂ ਮਿਲਿਆ ਅਤੇ ਇੰਨੇ ਜ਼ਿਆਦਾ ਉਹ ਖੁਸ਼ ਹੋਏ ਇਸ ਗੱਲ ਤੋਂ ਕਿ ਤੁਸੀਂ ਦੁਬਾਰਾ ਫਿਰ ਮੈਦਾਨ 'ਚ ਵਾਪਸੀ ਕਰ ਲਈ ਆ ਅਤੇ ਕੋਚਿੰਗ ਦੇਣੀ ਸ਼ੁਰੂ ਕਰ ਦਿੱਤੀ ਆ। ਮੈਂ ਪਹਿਲੋਂ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਜਦੋਂ ਖੁਦ ਆਪ ਗੇਮ ਕਰਦਾ ਸੀ ਨਾ, ਉਦੋਂ ਮੇਰੇ ਇੰਜਰੀ ਹੋ ਗਈ ਸੀ ਗੋਡੇ 'ਤੇ, ਜਿਹਦੇ ਕਰਕੇ ਮੈਨੂੰ ਫਿਰ ਆਪਣੀ ਗੇਮ ਤਾਂ ਛੱਡਣੀ ਪੈ ਗਈ। ਪਰ ਮੈਂ ਜਿਨ੍ਹਾਂ ਕੋਚਾਂ ਦੇ ਕੋਲ ਰਿਹਾ, ਉਹ ਇੰਡੀਆ ਦੇ ਟੋਪ ਕਲਾਸ ਕੋਚ ਸੀ ਜਿਨ੍ਹਾਂ ਕੋਲੋਂ ਮੈਂ ਕੋਚਿੰਗ ਲਈ। ਜਲੰਧਰ ਵੀ ਰਿਹਾ, ਪਟਿਆਲੇ ਵੀ ਰਿਹਾ, ਗੁਰਦਾਸਪੁਰ ਵੀ ਰਿਹਾ ਅਤੇ ਉਹਨਾਂ ਕੋਚਾਂ ਦੇ ਕੋਲੋਂ ਮੈਂ ਜੋ ਵੀ ਕੁਝ ਸਿੱਖਿਆ, ਜੋ ਵੀ ਮੈਨੂੰ ਉਹਨਾਂ ਦੇ ਕੋਲੋਂ ਵਧੀਆ ਕਿ ਪ੍ਰੈਕਟਿਸ ਕਿਵੇਂ ਕਰਨੀ ਆ, ਡਾਈਟ ਕਿਵੇਂ ਲੈਣੀ ਆ, ਇੱਥੋਂ ਤੱਕ ਕਿ ਵਾਰਮ ਅਪ ਕਿਵੇਂ ਹੋਣਾ, ਸਟਰੈਚਿੰਗ ਕਿਵੇਂ ਕਰਨੀ ਆ, ਕਿ ਇੰਨੀ ਕੁ ਬਰੀਕੀ ਦੇ ਨਾਲ ਮੈਂ ਉਹਨਾਂ ਦੇ ਕੋਲੋਂ ਉਹ ਚੀਜ਼ਾਂ ਸਿੱਖੀਆਂ। ਅਤੇ ਮੈਨੂੰ ਅੱਜ ਲੱਗਣ ਡਿਆ ਸੀ ਪਤਾ ਕਿ ਮੈਨੂੰ ਮਹਿਸੂਸ ਹੁੰਦਾ ਕਈ ਵਾਰੀ ਕਿ ਸ਼ਾਇਦ ਉਹ ਇੰਨਾ ਜਿਹੜਾ ਗਿਆਨ ਮੇਰੇ ਦਿਮਾਗ ਦੇ ਵਿੱਚ ਪਰਮਾਤਮਾ ਨੇ ਭਰਿਆ ਸੀ, ਉਹ ਪਤਾ ਨਹੀਂ ਕਿ ਕਿਹੜੇ ਪਲੇਅਰ ਨੇ ਮੇਰੇ ਹੱਥੋਂ ਤਿਆਰ ਹੋਣਾ ਸੀ, ਕਿ ਜੇ ਮੈਂ ਆਪ ਰੈਗੂਲਰ ਗੇਮ ਰੱਖਦਾ ਤਾਂ ਫਿਰ ਇੰਨੀ ਗਿਣਤੀ ਦੇ ਵਿੱਚ ਮੇਰੇ ਕੋਲ ਪਲੇਅਰ ਤਿਆਰ ਨਹੀਂ ਸੀ ਹੋਣੇ। ਆਪਣੀ ਗੇਮ ਛੱਡ ਕੇ ਮੈਂ ਦੂਜੇ ਪਲੇਅਰਾਂ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਚਾਰ ਪੰਜ ਸਾਲ ਲਗਾਤਾਰ ਮੈਂ ਅੰਡਰ ਨਾਈਨਟੀਨ ਦੀ ਕਬੱਡੀ ਟੀਮ ਦਾ ਇੰਚਾਰਜ ਰਿਹਾ, ਕੋਚ ਰਿਹਾ। ਅਤੇ ਹਰ ਵਾਰੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਯਾਦ ਆ ਕਿ ਨਵੇਂ ਸ਼ਹਿਰ ਨਕੋਦਰ ਸਾਡੀ ਟੀਮ ਸੈਕਿੰਡ, ਅਨੰਦਪੁਰ ਸਾਹਿਬ ਥਰਡ ਸੀ, ਨਕੋਦਰ ਸੈਕਿੰਡ, ਨਵੇਂ ਸ਼ਹਿਰ ਫਸਟ ਅਤੇ ਕਪੂਰਥਲੇ ਵੀ ਫਸਟ, ਇਹ ਇੰਟਰ ਡਿਸਟ੍ਰਿਕਟ ਪੰਜਾਬ ਦੇ ਮੈਚਾਂ ਵਿੱਚੋਂ। ਦੂਸਰੇ ਪਾਸੇ ਬਾਈ ਬਾਈ, ਤੇਈ ਤੇਈ, ਚੌਵੀ ਚੌਵੀ ਟੀਮਾਂ ਹੋਣੀਆਂ ਅਤੇ Janta Modern Senior Secondary School Sports Academy ਦੇ ਵਿਦਿਆਰਥੀ, ਕਿ ਬਾਹਰੋਂ ਕੋਈ ਪਲੇਇੰਗ ਮੈਂਬਰ ਨਹੀਂ ਸੀ ਹੁੰਦਾ, ਇੱਕ ਦੋ ਪਲੇਅਰ ਜਿਹੜੇ ਹੁੰਦੇ ਸੀ ਉਹ ਆਪਾਂ ਨਾਲ ਐਕਸਟਰਾ ਖੜ੍ਹਦੇ ਸੀ ਜ਼ਿਲ੍ਹੇ ਵੱਲੋਂ, ਪਰ ਪਲੇਇੰਗ ਮੈਂਬਰ ਜਿਹੜੇ ਸੀ ਉਹ ਤਕਰੀਬਨ ਤਕਰੀਬਨ ਮੇਰੇ ਸੱਤ ਪਲੇਅਰ ਜਿਹੜੇ ਸੀ ਉਹ ਇਹੀ ਹੁੰਦੇ ਸੀ। ਇੱਕ ਦੋ ਪਲੇਅਰ ਹੋਰ ਕਈ ਵਾਰੀ ਆਪਾਂ ਨੂੰ ਚੇਂਜ ਕਰਨੇ ਪੈਂਦੇ ਸੀ, ਵਧੀਆ ਜੇ ਆਪਾਂ ਨੂੰ ਕੋਈ ਪਲੇਅਰ ਮਿਲਦਾ ਸੀ ਨਾਲ, ਆਪਾਂ ਉਹ ਚੇਂਜ ਕਰਕੇ ਅਤੇ ਆਪਾਂ ਫਿਰ ਉਹ ਕਰਨਾ। ਇੱਕ ਅਮਰਤ ਮੁੰਡਾ ਮੇਰੇ ਕੋਲ ਖੇਡਦਾ ਹੁੰਦਾ ਸੀ ਅਤੇ ਉਹ ਸ ਕਪੂਰਥਲੇ ਜਦੋਂ ਆਪਾਂ ਮੈਚ ਖੇਡੇ ਆ ਅਤੇ ਉਦੋਂ ਉਹ ਸਾਡਾ ਪਲੇਇੰਗ ਮੈਂਬਰ ਸੀ ਨਾਲ ਅਤੇ ਪੰਜਾਬ ਦਾ ਬੈਸਟ ਰੇਡਰ ਵੀ ਉਹ ਬਣਿਆ। ਕਿ ਲਗਾਤਾਰ ਚਾਰ ਪੰਜ ਸਾਲ ਅਸੀਂ ਆਪਣੀ ਜਿਹੜੀ ਮੈਂ ਆਪਣੀ ਕੋਚਿੰਗ ਦੇ ਨਾਲ, ਵਾਹਿਗੁਰੂ ਦੀ ਮਿਹਰ ਦੇ ਨਾਲ ਆਪਣੀ ਕੋਚਿੰਗ ਦਾ ਲੋਹਾ ਜਿਹੜਾ ਸੀ ਨਾ ਉਹ ਪੂਰਾ ਮਨਾਇਆ ਪੰਜਾਬ ਦੇ ਵਿੱਚ।
ਉਹ ਤੋਂ ਬਾਅਦ ਮੈਂ ਚੜ੍ਹਦੀ ਕਲਾ ਕਬੱਡੀ ਅਕੈਡਮੀ ਟੀਮ ਬਣਾਈ। ਉਸ ਟੀਮ ਨੇ ਵੀ ਪੰਜਾਬ ਦੇ ਟੋਪ ਦੇ ਕਬੱਡੀ ਕੱਪ, ਅਨੰਦਪੁਰ ਸਾਹਿਬ ਚੈਂਪੀਅਨਸ਼ਿਪ ਜਿਹੜੀ ਆ, ਉਹ ਦੋ ਵਾਰ ਮੇਰੀ ਟੀਮ ਜਿਹੜੀ ਉਹ ਖੇਡੀ ਅਤੇ ਪੰਜਾਬ ਦਾ ਕੋਈ ਵੀ ਜ਼ਿਲ੍ਹਾ ਨਹੀਂ ਸੀ ਹੈਗਾ ਜਿੱਥੇ ਮੇਰੀ ਚੜ੍ਹਦੀ ਕਲਾ ਟੀਮ ਦੀ ਜਿਹੜੀ ਉਹ ਆਪਣੀ ਟੀਮ ਜਿਹੜੀ ਨਹੀਂ ਸੀ ਖੇਡਦੀ। ਅਤੇ ਟੋਪ ਸਾਡੀ ਫੈਡਰੇਸ਼ਨ ਦੇ ਵਿੱਚ ਟੋਪ ਦੀਆਂ ਟੀਮਾਂ ਦੇ ਵਿੱਚ ਜਿਹੜਾ ਸੀ ਉਹ ਮੇਰੀ ਉਹ ਚੜ੍ਹਦੀ ਕਲਾ ਦੀ ਟੀਮ ਜਿਹੜੀ ਉਹ ਖੇਡਦੀ ਸੀ। ਫਿਰ ਕੁਝ ਸਮੇਂ ਬਾਅਦ ਘਰ ਦੇ ਹਾਲਾਤ ਕੁਛ ਇੱਦਾਂ ਦੇ ਹੋ ਗਏ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੇ ਮਦਰ ਜਿਹੜੇ ਉਹ ਐਕਸਪਾਇਰ ਹੋ ਗਏ, ਜਿਹਦੇ ਕਰਕੇ ਫਿਰ ਮੈਂ ਰੈਗੂਲਰ ਇਹ ਚੀਜ਼ ਨੂੰ ਨਹੀਂ ਰੱਖ ਸਕਿਆ, ਕਿਉਂਕਿ ਕਈ ਵਾਰੀ ਘਰ ਲੇਟ ਪਹੁੰਚਿਆ ਜਾਂਦਾ ਸੀ। ਅਤੇ ਫਿਰ ਕੁਝ ਇੱਕ ਸਾਲ ਪ੍ਰੈਕਟਿਸ ਕਰਵਾਈ, ਟੀਮ ਫਿਰ ਤਿਆਰ ਕਰ ਕੀਤੀ, ਉਹ ਵੀ ਪੰਜਾਬ 'ਚੋਂ ਸੈਕਿੰਡ ਆਈ ਅੰਡਰ ਫੋਰਟੀਨ ਦੀ। ਫਿਰ ਕਰੋਨਾ ਕਾਲ ਆ ਗਿਆ, ਕਰੋਨਾ ਕਾਲ ਦੇ ਵਿੱਚ ਫਿਰ ਗਰਾਊਂਡ ਨਾਲ ਟੁੱਟ ਗਏ। ਹੁਣ ਇਸ ਸਾਲ ਦੁਬਾਰਾ ਫਿਰ ਮੇਰਾ ਮਨ ਬਣਿਆ ਬਣਿਆ ਕਿ ਪੇਰੈਂਟਸ ਨੇ ਕਿਹਾ ਜਾਂ ਮੈਂ ਆਸੇ ਪਾਸੇ ਆਪਣੇ ਇਲਾਕੇ 'ਚ ਵੇਖਦਾ ਸੀ ਕਿ ਸਾਡੇ ਨਸ਼ੇ ਦਾ ਪ੍ਰਕੋਪ ਬਹੁਤ ਜ਼ਿਆਦਾ ਹੋ ਗਿਆ ਸੀ, ਅਤੇ ਮੈਂ ਸੋਚਿਆ ਕਿ ਜੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ ਨਾ ਤਾਂ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜੀਏ। ਅਤੇ ਉਹ ਮੈਂ ਇਹ ਸੋਚ ਲੈ ਕੇ ਗਰਾਊਂਡ ਦੇ ਨਾਲ ਫਿਰ ਦੁਬਾਰਾ ਜੁੜਿਆ ਅਤੇ ਮੈਨੂੰ ਖੁਦ ਨਹੀਂ ਸੀ ਆਸ ਕਿ ਇੰਨਾ ਜ਼ਿਆਦਾ ਰਿਸਪੌਂਸ ਮੈਨੂੰ ਇਲਾਕੇ 'ਚ ਮਿਲੂਗਾ। ਅਤੇ ਹੁਣ ਮੇਰੇ ਕੋਲ ਸਵੇਰ ਦੇ ਟਾਈਮ ਕੋਈ ਪੈਂਤੀ ਚਾਲੀ ਪਲੇਅਰ ਜਿਹੜੇ ਆ ਉਹ ਇੱਥੋਂ ਕੋਈ ਪੈਂਤੀ ਪੈਂਤੀ ਚਾਲੀ ਚਾਲੀ ਕਿਲੋਮੀਟਰ ਦੂਰ ਤੋਂ ਵੀ ਸਵੇਰੇ ਪ੍ਰੈਕਟਿਸ ਕਰਨ ਵਾਸਤੇ ਆਉਣੇ ਸ਼ੁਰੂ ਹੋ ਗਏ। ਓਪਨ ਦੇ ਇੰਟਰਨੈਸ਼ਨਲ ਪਲੇਅਰ ਵੀ ਉਹਨਾਂ ਵਿੱਚ ਹੈਗੇ ਆ, ਉਹ ਸਵੇਰੇ ਪ੍ਰੈਕਟਿਸ ਕਰਨ ਵਾਸਤੇ ਆਉਣੇ ਸ਼ੁਰੂ ਹੋ ਗਏ। ਅਤੇ ਸ਼ਾਮ ਦਾ ਸਮਾਂ ਸਿਰਫ ਅਤੇ ਸਿਰਫ ਮੈਂ ਆਪਣੇ school Janata Modern Senior Secondary School Sports Academy ਦੇ ਵਿਦਿਆਰਥੀਆਂ ਵਾਸਤੇ ਰੱਖਿਆ ਕਿ ਉਹਨਾਂ ਦੀ ਮੈਂ ਪਹਿਲੋਂ ਇੰਗਲਿਸ਼ ਸਪੀਕਿੰਗ the class free of cost, ਕੋਈ ਪੈਸਾ ਨਹੀਂ ਲੈਣਾ, ਅਤੇ ਸ਼ਾਮ ਨੂੰ ਉਹਨਾਂ ਦੀ ਪ੍ਰੈਕਟਿਸ ਕਰਾਉਣੀ। ਬਾਹਰ ਦੇ ਸਕੂਲਾਂ ਦੇ ਬੱਚੇ ਮੈਨੂੰ ਤਾਂ ਮਨ੍ਹਾ ਕਰਨੇ ਪਏ ਕਿਉਂਕਿ ਸ਼ਾਮ ਨੂੰ ਸਾਡੇ ਆਪਣੇ ਸਕੂਲ ਦੇ ਬੱਚੇ ਹੀ ਕੋਈ ਸੌ ਪਲੱਸ ਹੋ ਜਾਂਦਾ ਸੀ। ਹੁਣ ਗਰਮੀਆਂ ਦੇ ਕਰਕੇ, ਛੁੱਟੀਆਂ ਹੋਣ ਕਰਕੇ ਸਾਡੀ ਪ੍ਰੈਕਟਿਸ ਹੁਣ ਵੀ ਲਗਾਤਾਰ ਚੱਲ ਰਹੀ ਆ। ਇੰਗਲਿਸ਼ ਸਪੀਕਿੰਗ ਦੀ ਕਲਾਸ ਵੀ ਲਗਾਤਾਰ ਹੀ ਆਪਾਂ ਲਾ ਰਹੇ ਹਾਂ ਬਰੀ ਫਰੀ ਆਫ ਕੋਸਟ। ਹੁਣ ਵੀ ਮੇਰੇ ਕੋਲ ਪੰਜਾਹ ਪਚਵੰਜਾ ਪਲੇਅਰ ਜਿਹੜੇ ਆ, ਬੱਚੇ ਜਿਹੜੇ ਆ ਸਕੂਲ ਦੇ, ਉਹ ਹੁੰਦੇ ਆ। ਹੁਣ ਛੁੱਟੀਆਂ ਪੈ ਗਈਆਂ ਜੂਨ ਦੀਆਂ, ਜਿੱਦਾਂ ਸ਼ੁਰੂ ਹੋ ਜਾਣੀਆਂ ਛੁੱਟੀਆਂ, ਦੋ ਤਿੰਨ ਚਾਰ ਦਿਨ ਪਹਿਲੋਂ ਪੈ ਗਈਆਂ। ਹੁਣ ਬਹੁਤ ਸਾਰੇ ਪੇਰੈਂਟਸ, ਜਿਹਦੇ ਕਰਕੇ ਮੈਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਡਿਆ, ਉਹ ਇਹ ਇਹ ਪੁਆਇੰਟ ਆ ਕਿ ਬਹੁਤ ਸਾਰੇ ਪੇਰੈਂਟਸ ਮੇਰੇ ਤੱਕ ਅਪਰੋਚ ਕਰਨ ਡੇ ਆ ਕਿ ਤੁਸੀਂ ਸਾਡੇ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਾ ਦਿਆ ਕਰੋ। ਉਹ ਬੱਚੇ ਜਨਤਾ ਮਾਡਰਨ ਸਕੂਲ ਦੇ ਵਿੱਚ ਨਹੀਂ ਪੜ੍ਹਦੇ ਅਤੇ ਉਹਦੇ ਕਰਕੇ ਮੈਂ ਪਹਿਲੇ ਦਿਨ ਹੀ ਇਹ ਬੇਨਤੀ ਕੀਤੀ ਸੀ ਕਿ ਸ਼ਾਮ ਨੂੰ ਸਿਰਫ ਅਤੇ ਸਿਰਫ ਮੈਂ ਆਪਣੇ ਇਸ ਸਕੂਲ ਦੇ ਬੱਚਿਆਂ ਦੀ ਪ੍ਰੈਕਟਿਸ ਕਰਾਉਂਦਾ, ਕਿਉਂਕਿ ਮੰਨ ਲਓ ਮੇਰੇ ਕੋਲ ਪੰਜਾਹ ਬੱਚੇ ਪ੍ਰੈਕਟਿਸ ਕਰਦੇ ਆ, ਇੱਕ ਜਣਾ ਮੈਂ ਪ੍ਰੈਕਟਿਸ ਕਰਾਉਣ ਵਾਲਾ, ਨਾਲ ਮੈਂ ਦੋ ਤਿੰਨ ਮੁੰਡੇ ਹੁਣ ਆਪਣੇ ਨਾਲ ਲਾਉਣੇ ਸ਼ੁਰੂ ਕਰ ਦਿੱਤੇ ਆ ਅਤੇ ਉਹਨਾਂ ਨੂੰ ਮੈਂ ਸਵੇਰੇ ਟ੍ਰੇਨਿੰਗ ਦਿੰਦਾ ਵਾਂ, ਸ਼ਾਮ ਨੂੰ ਉਹ ਮੇਰੇ ਨਾਲ ਹੈਲਪ ਕਰ ਦਿੰਦੇ ਆ। ਪਰ ਕੁਛ ਲਿਮੀਟੇਸ਼ਨਾਂ ਗਰਾਊਂਡ ਦੀਆਂ ਹੁੰਦੀਆਂ, ਕਿਉਂਕਿ ਇੱਕ ਘੰਟੇ ਦੇ ਵਿੱਚ ਪੰਜਾਹ ਬੱਚਿਆਂ ਨੂੰ ਡੀਲ ਕਰਨਾ, ਕਿਉਂਕਿ ਮੈਂ ਕਦੀ ਕੁਆਂਟਿਟੀ ਦੇ ਚੱਕਰ 'ਚ ਨਹੀਂ ਪਿਆ ਕਿ ਮੈਂ ਪੰਜਾਹ ਦੀ ਜਗ੍ਹਾ ਸੱਠ ਬੱਚੇ ਕਰ ਲਾਂ, ਸੱਤਰ ਕਰ ਲਾਂ, ਸੌ ਕਰ ਲਾਂ, ਡੇਢ ਸੌ ਕਰ ਲਾਂ ਅਤੇ ਉਹਦੇ ਨਾਲ ਰਿਜ਼ਲਟ ਨਾ ਕੋਈ ਨਿਕਲੇ। ਮੈਂ ਉਨੇ ਕੁ ਬੱਚੇ ਹੀ ਪ ਪ੍ਰੈਕਟਿਸ ਵਾਸਤੇ ਗਰਾਊਂਡ 'ਚ ਉਤਾਰਦਾ ਜਿਨ੍ਹਾਂ ਦੇ ਵਿੱਚੋਂ ਮੈਨੂੰ ਇਹ ਹੁੰਦਾ ਕਿ ਮੈਂ ਰਿਜ਼ਲਟ ਦੇਵਾਂ, ਅਤੇ ਇਸ ਕਰਕੇ ਮੈਂ ਉਹ ਬਾਹਰ ਦੇ ਸਕੂਲਾਂ ਦੇ ਬੱਚਿਆਂ ਨੂੰ ਮਨ੍ਹਾ ਕਰ ਦਿੱਤਾ। ਕੋਈ ਬਹੁਤੇ ਨਹੀਂ ਤਾਂ ਕੋਈ ਸੱਠ ਸੱਤਰ ਬੱਚੇ ਜਿਹੜੇ ਆ ਨਾ, ਉਹ ਮੈਂ ਉਹਨਾਂ ਨੂੰ ਮਨ੍ਹਾ ਕੀਤਾ ਕਿ ਮੈਂ ਸ਼ਾਮ ਨੂੰ ਪ੍ਰੈਕਟਿਸ ਨਹੀਂ ਕਰਵਾ ਸਕਦਾ। ਸਵੇਰੇ ਵੀ ਮੇਰੇ ਕੋਲ ਗਿਣਤੀ ਇੰਨੀ ਹੋ ਗਈ। ਹੁਣ ਮਜਬੂਰੀ ਇਹ ਬਣ ਗਈ ਆ ਕਿ ਉਹ ਪੇਰੈਂਟਸ ਮੇਰੀ ਮਜਬੂਰੀ ਨਹੀਂ ਸਮਝਦੇ ਕਿ ਮੰਨ ਲਓ ਕਿ ਮੈਂ ਵਾਕਿਆ ਹੀ ਇਸ ਗੱਲ 'ਚ ਮਜਬੂਰ ਹਾਂ ਕਿ ਮੈਂ ਉਹਨਾਂ ਦੀ ਬੱਚਿਆਂ ਦੀ ਪ੍ਰੈਕਟਿਸ ਨਹੀਂ ਕਰਵਾ ਪਾ ਰਿਹਾ, ਅਤੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਿਹੜੇ ਸਕੂਲਾਂ ਦੇ ਵਿੱਚ ਉਹ ਬੱਚੇ ਪੜ੍ਹਦੇ ਆ, ਉਹ ਸਕੂਲਾਂ ਦੇ ਡੀ ਪੀ ਪੀ ਟੀ ਵੀ ਹੋਣਗੇ, ਠੀਕ ਆ ਨਾ, ਉਹਨਾਂ ਦੇ ਕੋਲ ਜਾ ਕੇ ਵੀ ਪ੍ਰੈਕਟਿਸ ਕਰਨ। ਅਤੇ ਜੇ ਉਹ ਉਹਨਾਂ ਤੋਂ ਪ੍ਰੈਕਟਿਸ ਕਰਦੇ ਆ, ਨਹੀਂ ਕਰਦੇ, ਇਸ ਗੱਲ ਦਾ ਮੈਨੂੰ ਨਹੀਂ ਪਤਾ, ਮੈਂ ਬਹੁਤਾ ਡੀਪਲੀ ਨਹੀਂ ਇਸ ਗੱਲ 'ਤੇ ਜਾਣਾ ਚਾਹੁੰਦਾ। ਅਤੇ ਪਰ ਇਹ ਆ ਕਿ ਮੇਰਾ ਜੋ ਅੱਜ ਤੱਕ ਦਾ ਰਿਜ਼ਲਟ ਆ, ਕਿਉਂਕਿ ਮੇਰੇ ਕੋਲੋਂ ਇਹ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਵੀ ਬਹੁਤ ਜ਼ਿਆਦਾ ਤਿਆਰ ਹੋਏ ਆ, ਕਿਉਂਕਿ ਮੈਂ ਇਹ ਚੀਜ਼ ਨੂੰ ਆਪਣੇ ਉੱਤੇ ਹੰਢਾਇਆ ਕਿ ਬੱਚੇ ਨੂੰ ਤਿਆਰ ਕਿਵੇਂ ਕਰਨਾ। ਹੁਣ ਕਈ ਪੇਰੈਂਟਸ ਇੱਦਾਂ ਦੇ ਉਹਨਾਂ ਦੇ ਸਵਾਲ ਆਉਂਦੇ ਆ ਕਿ ਅਸੀਂ ਬੱਚੇ ਨੂੰ ਗਰਾਊਂਡ 'ਚ ਭੇਜਣਾ ਕਿ ਉਹਦੀ ਹਾਈਟ ਨਹੀਂ ਵੱਧਦੀ, ਅਤੇ ਹਾਈਟ ਵੀ ਅੱਜ ਕੱਲ੍ਹ ਬੱਚਿਆਂ ਦੀ ਵਧਣ ਡਈ ਕਿਉਂਕਿ ਫਿਜ਼ੀਕਲ ਐਕਟੀਵਿਟੀ ਘੱਟ ਗਈ ਆ, ਆਪਾਂ ਉਹਨਾਂ ਨੂੰ ਕੀ ਡਾਈਟ ਦਈਏ, ਅਤੇ ਉਹਦੇ ਕਰਕੇ ਵੀ ਬੱਚੇ ਭੇਜਣਾ ਚਾਹੁੰਦੇ ਆ। ਮੇਰੇ ਕੋਲ ਨਾ ਵੀ ਨਹੀਂ ਹੁੰਦੀ, ਪਰ ਮੈਂ ਮਜਬੂਰੀ ਵਸ ਉਹਨਾਂ ਨੂੰ ਗਰਾਊਂਡ 'ਚ ਇੰਟਰ ਵੀ ਨਹੀਂ ਕਰਾ ਸਕਦਾ ਕਿਉਂਕਿ ਮੇਰੇ ਕੋਲ ਬੱਚਿਆਂ ਦੀ ਗਿਣਤੀ ਜ਼ਿਆਦਾ ਹੋ ਗਈ ਆ। ਹੁਣ ਸਕੂਲ ਦੀ ਮੈਨੇਜਮੈਂਟ ਨੇ, ਪ੍ਰਿੰਸੀਪਲ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਤੁਸੀਂ ਸਿਰਫ ਅਤੇ ਸਿਰਫ ਇੱਕ ਮਹੀਨੇ ਵਾਸਤੇ ਆਹ ਜਿਹੜੀਆਂ ਜੂਨ ਦੀਆਂ ਛੁੱਟੀਆਂ ਹੋਣੀਆਂ, ਇੱਕ ਤਰੀਕ ਨੂੰ ਇਲੈਕਸ਼ਨ ਆ, ਦੋ ਤਰੀਕ ਤੋਂ ਲੈ ਕੇ ਅਤੇ ਐਂਡ ਜੂਨ ਤੱਕ, ਜਦੋਂ ਤੱਕ ਸਕੂਲਾਂ ਦੀਆਂ ਛੁੱਟੀਆਂ ਵਾ, ਤੁਸੀਂ ਸਿਰਫ ਅਤੇ ਸਿਰਫ ਵੀਹ ਤੋਂ ਪੱਚੀ, ਮੈਂ ਬਾਰ ਬਾਰ ਗਿਣਤੀ ਰਿਪੀਟ ਕਰ ਦਿੰਦਾ, ਵੀਹ ਅਤੇ ਜਾਂ ਪੱਚੀ, ਵੀਹ ਜਾਂ ਪੰਜੀ ਦੂਜੇ ਸਕੂਲਾਂ ਦੇ ਬੱਚੇ ਜਿਹੜੇ ਹੈਗੇ ਆ ਉਹਨਾਂ ਦੀ ਪ੍ਰੈਕਟਿਸ ਕਰਵਾ ਦਿਆ ਕਰੋ ਸਵੇਰ ਟਾਈਮ। ਸ਼ਾਮ ਦੇ ਸਮੇਂ ਨਹੀਂ ਮੈਂ ਕਿਸੇ ਦੀ ਪ੍ਰੈਕਟਿਸ ਕਰਾ ਸਕਦਾ ਦੂਜੇ ਸਕੂਲ ਦੇ ਬੱਚਿਆਂ ਦੀ, ਕਿਉਂਕਿ ਮੇਰੇ ਕੋਲ ਆਪਣੇ ਸਕੂਲ ਦੇ ਬੱਚੇ ਜ਼ਿਆਦਾ ਹੁੰਦੇ ਆ। ਸਵੇਰ ਦੇ ਸਮੇਂ ਵੀਹ ਜਾਂ ਪੱਚੀ ਬੱਚੇ ਜਿਹੜੇ ਆ ਉਹ ਮੈਂ ਉਹਨਾਂ ਦੀ ਆਪਣੇ ਦੂਜੇ ਜਿਹੜੇ ਪਲੇਅਰ ਮੇਰੇ ਕੋਲ ਬਾਹਰੋਂ ਆ ਰਹੇ ਆ, ਇੰਟਰਨੈਸ਼ਨਲ ਪਲੇਅਰ ਵੀ ਆ, ਉਹਨਾਂ ਦੇ ਨਾਲ ਮੈਂ ਉਹਨਾਂ ਦੀ ਪ੍ਰੈਕਟਿਸ ਕਰਵਾ ਸਕਦਾ, ਕਰਾਊਂਗਾ। ਅਤੇ ਨਾਲ ਉਹਨਾਂ ਦੇ ਬੱਚਿਆਂ ਦੀ ਜਿੱਦਾਂ ਵੀ ਆ, ਕਿਸੇ ਦੀ ਗਰੋਥ ਨਹੀਂ ਵੱਧ ਰਹੀ, ਠੀਕ ਹੈ ਨਾ, ਅਤੇ ਉਹਦੀ ਐਕਸਰਸਾਈਜ਼ ਕੀ ਆ, ਉਹਦੀ ਡਾਈਟ ਕਿਹੜੀ ਚਾਹੀਦੀ ਆ, ਉਹ ਸਾਰਾ ਕੁਝ ਮੈਂ ਉਹਦੇ ਵਿੱਚ ਦੱਸ ਦੂੰਗਾ। ਅਤੇ ਸਿਰਫ ਵੀਹ ਬੱਚੇ ਜਾਂ ਪੱਚੀ, ਪੱਚੀਆਂ ਤੋਂ ਵੱਧ ਨਹੀਂ ਮੈਂ ਉਹ 'ਚ ਇੰਟਰ ਕਰਾ ਸਕਦਾ। ਪਰ ਉਹਦੇ ਵਾਸਤੇ ਤੁਸੀਂ ਕੀ ਕਰਨਾ ਵਾ ਕਿ ਤੀਹ ਅਤੇ ਇਕੱਤੀ ਦੋ ਦਿਨ ਮੈਂ ਤੁਹਾਨੂੰ ਉਹਦੇ ਵਾਸਤੇ ਦੇ ਦਿੰਦਾ ਕਿ ਤੁਸੀਂ ਆ ਕੇ ਸਕੂਲ ਦੇ ਵਿੱਚ ਅੱਠ ਵਜੇ ਤੱਕ ਸਵੇਰੇ ਮੋਰਨਿੰਗ ਫਾਰਮ ਭਰ ਦਿਓ, ਅਤੇ ਫਾਰਮ ਦੇ ਵਿੱਚ ਸਿਰਫ ਬੱਚੇ ਦਾ ਨਾਂ, ਉਹਦੇ ਡੈਡੀ ਦਾ ਨਾਂ ਅਤੇ ਬੱਚੇ ਦੀ ਏਜ, ਉਹਦੀ ਹਾਈਟ ਕਿੰਨੀ ਆ, ਠੀਕ ਹੈ ਨਾ, ਉਹ ਫਾਰਮਾਂ ਭਰ ਦਿਓ, ਆਪਣਾ ਫੋਨ ਨੰਬਰ ਦੇ ਦਿਓ। ਅਤੇ ਫਿਰ ਮੈਂ ਦੋ ਤਰੀਕ ਤੋਂ ਲੈ ਕੇ, ਕਿਉਂਕਿ ਇੱਕ ਤਰੀਕ ਨੂੰ ਇਲੈਕਸ਼ਨ ਆ, ਦੋ ਨੂੰ ਦੋ ਜਾਂ ਤਿੰਨ ਤਰੀਕ ਤੋਂ, ਜੇ ਦੋ ਨੂੰ ਸੰਡੇ ਹੋਇਆ ਤੇ ਉਹ ਤੁਸੀਂ ਵੇਖ ਲਿਓ ਕੈਲੰਡਰ ਦੇ ਵਿੱਚ, ਇੱਕ ਇਲੈਕਸ਼ਨ ਤੋਂ ਬਾਅਦ ਜਿਹੜਾ ਵੀ ਫਸਟ ਸੋਮਵਾਰ ਹੋਇਆ, ਉਸ ਸਮੇਂ ਮੈਂ ਸਵੇਰੇ ਛੇ ਵਜੇ ਤੋਂ ਲੈ ਕੇ ਅਤੇ ਸੱਤ, ਸਵਾ ਸੱਤ, ਸਾਢੇ ਸੱਤ ਵਜੇ ਤੱਕ ਮੈਂ ਪ੍ਰੈਕਟਿਸ ਸਵੇਰੇ ਬੱਚਿਆਂ ਦੀ ਕਰਾ ਦਿਆ ਕਰੂੰਗਾ ਤੁਹਾਡਿਆਂ ਦੀ, ਅਤੇ ਤੁਸੀਂ ਇਸ ਚੀਜ਼ ਦਾ ਜਿਹੜਾ ਵਾ ਉਹ ਲਾਭ ਲੈ ਸਕਦੇ ਜੇ। ਅਤੇ ਮੈਂ ਫਿਰ ਇਹ ਬੇਨਤੀ ਬਾਰ-ਬਾਰ ਕਰ ਰਿਹਾ, ਰਿਪੀਟ ਕਰ ਦਿੰਦਾ ਕਿ ਸ਼ਾਮ ਦੇ ਸਮੇਂ ਮੈਂ ਕਿਸੇ ਬਾਹਰ ਦੇ ਸਕੂਲ ਦੇ ਬੱਚੇ ਦੀ ਪ੍ਰੈਕਟਿਸ ਨਹੀਂ ਕਰਾ ਸਕਦਾ, ਕਿਉਂਕਿ ਜਨਤਾ ਮਾਡਰਨ ਸਕੂਲ ਦੇ ਬੱਚੇ ਮੇਰੇ ਕੋਲ ਜ਼ਿਆਦਾ ਹੁੰਦੇ ਆ ਅਤੇ ਅਸੀਂ ਇਹਨਾਂ ਦਾ ਰਿਜ਼ਲਟ ਵੀ ਦੇਣਾ, ਅਸੀਂ ਇਹਨਾਂ ਨੂੰ ਡਿਸਟ੍ਰਿਕਟ ਦੇ ਮੈਚਾਂ ਵਿੱਚ, ਸਟੇਟ ਦੇ ਮੈਚਾਂ ਵਿੱਚ ਵੀ ਆਪਾਂ ਇਹਨਾਂ ਨੂੰ ਪਾਰਟੀਸਪੇਟ ਕਰਾਉਣਾ ਅਤੇ ਅਸੀਂ ਪੁਜੀਸ਼ਨਾਂ ਲੈ ਕੇ ਵੀ ਆਉਣੀਆਂ, ਅਤੇ ਉਹਦੇ ਕਰਕੇ ਮੇਰਾ ਪੂਰਾ ਫੋਕਸ ਸ਼ਾਮ ਦੇ ਸਮੇਂ ਇਹਨਾਂ ਬੱਚਿਆਂ ਦਾ ਹੁੰਦਾ। ਅਤੇ ਜਿਹੜੇ ਸਵੇਰ ਟਾਈਮ ਬੱਚੇ ਆਉਣਗੇ, ਉਹਨਾਂ ਵੱਲ ਵੀ ਮੈਂ ਫਿਰ ਪ੍ਰੋਪਰ ਧਿਆਨ ਦੇ ਦਾਂਗਾ, ਕਿਉਂਕਿ ਉਹ ਫਿਰ ਮੇਰੇ ਕੋਲ ਬੱਚੇ ਜਿਹੜੇ ਇੰਟਰਨੈਸ਼ਨਲ ਪਲੇਅਰ ਹੋਣਗੇ, ਉਹਨਾਂ ਦੇ ਨਾਲ ਮੈਂ ਉਹਨਾਂ ਦੀ ਪ੍ਰੈਕਟਿਸ ਕਰਵਾ ਦੂੰਗਾ। ਅਤੇ ਇਹ ਮੇਰੀ ਬੇਨਤੀ ਨੂੰ ਤੁਸੀਂ ਪ੍ਰਵਾਨ ਕਰਿਓ ਅਤੇ ਇਸ ਵੀਡੀਓ ਨੂੰ ਵੀ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤੀਹ ਔਰ ਇਕੱਤੀ ਤਰੀਕ ਦੋ ਦਿਨ ਤੁਸੀਂ ਸਵੇਰੇ ਸਾਢੇ ਸੱਤ ਸੱਤ ਵਜੇ ਤੋਂ, ਸਾਢੇ ਸੱਤ ਤੋਂ ਅੱਠ ਵਜੇ ਤੱਕ ਆ ਕੇ ਤੁਸੀਂ ਬੱਚੇ ਦਾ ਪਰਫਾਰਮਾ ਭਰ ਲਿਓ। ਅਤੇ ਇਕੱਤੀ ਤੋਂ ਬਾਅਦ ਵੀ ਕੋਈ ਜੇ ਆਇਆ ਤਾਂ ਮੈਂ ਨਹੀਂ ਰੱਖ ਸਕਦਾ, ਅਤੇ ਤੀਹ ਤੋਂ ਪਹਿਲੋਂ ਵੀ ਆਇਆ ਮੈਂ ਤਾਂ ਵੀ ਨਹੀਂ ਰੱਖ ਸਕਦਾ। ਉਹ ਫਾਰਮ ਭਰ ਕੇ ਅਤੇ ਆਪਣੇ ਸਾਈਨ ਕਰ ਦਿਓ ਅਤੇ ਇੱਕ ਮਹੀਨੇ ਵਾਸਤੇ ਮੈਂ ਤੁਹਾਡੇ ਬੱਚੇ ਦੀ ਪ੍ਰੈਕਟਿਸ ਕਰਾ ਦੂੰਗਾ ਜੀ। ਓਕੇ ਜੀ, ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।